ਹੁੰਦਾ ਬਾਈ 1500
ਆ ਗੱਬਣ ਹੋ ਸਕਦੀ ਹੈ।
ਹੁਣ 7 8 ਤੇਲ ਕਰ ਦਿੰਦੇ ਹੋਰ ਹੁਣ ਗੱਭਣਾ।
ਹੂੰ।
ਆਹ।
ਸੂਣ ਵਾਲੀ ਚਾਹੀਦੀ ਨਰਾਲੀ ਜੀ ਬਸ।
ਗੱਭਣਾ।
ਚੀਪਾ ਦਾ ਬਣਿਆ ਪਿਆ, ਲਿੱਸੀ ਲੱਗੀ।
ਉਹ ਇਹ ਲਿੱਸੀ ਜੀ ਕਿਆ ਪੈਸੇ ਦੀ ਬਾਈ?
ਦੇਖ ਲੈ ਕਿੰਨੀ ਦੀ।
ਆ ਦੰਦ ਦੇਖੋ ਜੀ ਆ ਕੇ। ਨਹੀਂ ਨਹੀਂ ਲਾਣੇਦਾਰਾ, ਮੇਰੇ ਤੇ ਨਾ ਖੜ, ਆਪਦੇ ਤੇ ਵੀ ਖੜ।
ਗੱਭਣ ਤਾਂ ਇਹਦਾ ਦੇਖਣ ਵਾਲੇ
ਆ ਕੁਛ ਹੈ।
ਆ ਵੀ ਗੱਬਣ ਆ ਰਾਜੂ।
ਸਾਰੀ ਲਾ ਦੇ। ਆ ਦੇਖੋ ਜੀ।
ਕੋਈ ਨਹੀਂ ਭਾਈ, ਇਹਦੇ ਕਿਆ ਪੈਸੇ ਨੇ?
ਇਹਦਾ 17,000 ਰੁਪਏ।
ਇਹਦਾ 17। ਆ ਲਿੱਸੀ ਜੀ ਦਾ?
ਇਹਦਾ 18।
ਇਹ ਕੀ ਗੱਲ?
ਲਿੱਸੀ ਆ ਤਾਂ ਕਰਕੇ। ਗੱਭਣਾਂ ਦੋਨੇ ਬੱਕਰੀਆਂ ਦਿਨਾਂ ਤੇ ਆ।
ਉਹ ਤੂੰ ਮੇਮਣੀ ਆ ਦੇ ਯਾਰ ਜਵਾਕਾਂ ਨੂੰ।
ਚਾਹੇ ਕਿਹੜੀ ਮਰਜ਼ੀ ਹੈ।
ਹਿਸਾਬ ਦੇ ਲੈ ਲੈ ਪੈਸੇ।
ਉਹ ਮਾਰਤਾ ਓਏ।
ਬਾਈ ਬਾਬੇ ਆ ਫਿੱਟ ਹੈ, ਮਹੀਨਾ ਕੱਢੂਗੀ। ਮੈਂ ਮੱਛਰ ਮੱਖੀ ਲੱਗ ਜੂਗੀ ਜਦ ਨੂੰ। ਮੇਮਣੀ ਦਾ ਕੰਨ ਕੁੰਨ ਸੋਹਣਾ, ਬੱਚੇ ਸੋਹਣੇ ਦੇਊਗੀ। ਫਿੱਟ ਹੈ ਬਾਈ ਜਵਾਖੋ, ਫਿੱਟ ਹੈ। ਇਹਨਾਂ ਨਹੀਂ ਲੈਣੀ ਹੈ। ਉਹ 20 ਥਾਵੇਂ ਸਿਰੇ ਮਾਰ ਕੇ ਕਹਿੰਦੇ ਲੈਣੀ ਨਹੀਂ।
ਉਹ ਫਿਰ ਜਿਹੜੀ ਜਾਤੀ ਉਹਨਾਂ ਨੂੰ ਉਸ ਨੂੰ ਫਿਰ ਕਹਿਣਗੇ ਹਾਂ ਕਿ ਨਹੀਂ ਬੱਚੀ।
ਕੇ ਲੈਣੀ ਹੈ?
ਬਸ ਇਹ 10 ਦਿਨ ਬਾਅਦ ਸੂਪੂ ਆਹੀ।
ਇਹਦਾ ਤਾਂ 17,000 ਹੈ, ਇਹਦਾ 18,000 ਹੈ। ਜੇ ਇਹ ਲੈਣੀ ਹੈ ਭਾਈ, ਇਹ ਵੀ ਤਿਆਰ ਹੋ ਜੂ ਖਾ ਕੇ ਦਾਣਾ ਫੱਕਾ ਜ਼ਿਮੀਂਦਾਰਾਂ ਦੇ ਥੋੜੀ ਤੱਕ।
ਚਾਰ ਤਾਂ ਖਾਣਾ ਖਾਣਾ ਤਾਂ ਹੈਗਾ ਹੀ ਹੈ ਜਾਨਵਰ ਨੇ।
ਹੁਣ ਦੱਸ ਮੈਨੂੰ ਕਿਹੜੀ, ਫਿਰ ਮੈਂ ਇਹਨਾਂ ਨਾਲ ਤੁਰਾਂ, ਤੁਹਾਡਾ ਕੰਮ ਕਰਾਂ।
ਪੁੱਛ ਲੈ ਕਿੱਥੇ ਦਿੰਦਾ ਫਿਰ, ਕਿਹੜੀ ਦਿੰਦਾ, ਕਿੰਨੇ ਬੋਲ ਵੀ।
ਕਿ ਤੂੰ ਲੈਣੀ ਕਿਹੜੀ ਹੈ? ਕਿਹੜੀ ਓਏ? ਦੱਸ ਦੱਸ ਨਿਬੇੜ ਗੱਲ।
ਹੱਥ ਲਾ ਕੇ ਦੱਸ ਦੇ, ਸੰਗਦਾ ਕਿਉਂ?
ਸੰਗਣਾ ਯਾਰ।
ਲਾਤਾ ਕਾਲੀ ਤੇ ਹੱਥ ਲਾ।
ਕਿਹੜੀ?
ਆ ਕਾਲੀ ਜੀ ਲੈ ਲੈ।
ਚਲ ਕਾਲੀਏ ਲੈ। ਹਾਂ ਬਾਈ ਦਲਬਰ।
ਤੁਸੀਂ ਦੱਸਣਾ ਜੀ, ਆਪਾਂ ਦੱਸਤਾ ਉਹਨੂੰ।
ਬੋਝ ਕੇ ਕਿਰਾਂ ਨੂੰ ਘਰੇ ਲੈ ਜਾਓ, ਖੜੀ ਰਹਿੰਦੇ ਠਿਕਾਣੇ।
ਨਿੱਕੇ ਨਾ ਵਰਗੀ ਆਦੇ ਬੱਕਰੀਆਂ ਦੇਖ ਕਿਹੜੇ ਚੱਲ ਤੇ ਸਾਰੀਆਂ ਲੈ ਜਾ।
ਦੱਸ ਦੇਣਾ ਆਪੇ ਸੂ। ਹਿੱਲ ਚੱਲ ਨਾ ਕਰਾਇਓ ਓਏ। ਕਈ ਵਾਰੀ ਗੱਲ ਹੋਰ ਐ ਲਾਣੇਦਾਰ, ਗੱਡੀਆਂ ਗੁੱਡੀਆਂ 'ਚ ਇਹ ਛਲਕ ਜਾਂਦੀਆਂ ਨੇ,
ਹੈਂ? ਕਿਹਨੇ ਦੇ?
ਰਾਜੂ, ਉਹ ਖੋਇਆ ਕੀ ਆ?
ਇਹ ਤਾਂ ਕਰਦੀਆਂ ਜੀ ਬੱਕਰੀਆਂ ਆ ਤਿਆਰ।
ਢਿੱਡ ਛਲਕ ਜਾਂਦਾ ਗੱਡੀਆਂ 'ਚ। ਇਹ ਵਪਾਰੀ ਲੋਕ ਨੇ, ਰੋਜ਼ ਗੱਡੀਆਂ ਚੜੀ ਫਿਰੀ ਜਾਂਦੇ ਨੇ, ਵਿਕਣ ਨਾ ਵਿਕਣ। ਸਤਿ ਸ੍ਰੀ ਅਕਾਲ। ਹੁਣ ਇਹਦਾ ਕਰੀਏ
ਅੱਗ ਮੋੜੀ ਜੀ ਕੀ ਆ ਇਹਦੇ?
ਕਿਹੜੀ? ਇਹ ਤਾਂ 2 ਦਿਨਾਂ ਨੂੰ ਫੁੱਟ ਦੀ ਰਸੋਲੀ, ਆਪਣੇ ਕਿਹੜਾ ਫੁਣਸੀ ਨਹੀਂ ਹੁੰਦੀ।
ਇਹ ਤਾਂ ਰਸੌਲੀ ਆਈ। ਇਹਦਾ ਪਿੱਛੇ ਜੂਗੀ।
ਇਹਦਾ ਵਹਿਮ ਨਾ ਕਰੀ, ਇਹ ਤਾਂ ਆਪੇ ਲਿਕੜ ਜੂ, ਇਹਦੇ ਆਹ ਵਿੱਚੋਂ ਪੀਕ ਜੀ ਲਿਕੜ ਕੇ ਰਾਜੀ ਹੋ ਜੂ।
ਉਹ ਥੱਲੇ ਮਾਸੀ ਆ।
ਇਹਦਾ ਕੋਈ ਵਹਿਮ ਨਹੀਂ, ਪੱਕਣ ਵਾਲੀ ਆ ਦੋ ਚਾਰ ਦਿਨਾਂ ਨੂੰ।
ਪਸੰਦ ਹੈ ਬਾਈ?
ਬੋਲ ਜਾਏ ਦੱਸਿਆ ਮੈਂ ਤਾਂ ਜਮਾਂ।
ਜਾਇਜ਼ ਦੱਸ ਦੇ ਯਾਰ, ਉਰੇ ਆ ਜਾ।
ਉਹ ਤਾਂ
ਚੱਲ
ਮੈਂ ਤਾਂ ਮੁੱਲ ਹੀ ਨਹੀਂ ਕਰਿਆ ਉਸ ਹਿਸਾਬ ਨਾਲ ਤਾਂ, ਪੱਠ ਗੱਭਣਾ ਜਮਾਂ ਦਿਨਾਂ ਤੇ ਤਾਂ ਸੁੰਦੀ ਆ।
ਨਾ, ਦਿਨਾਂ ਤੇ ਸੂੰਦੀ ਐ, 10-15 ਦਿਨ ਲਊਗੀ।
ਹੂੰ।
ਉਹ ਕਿੰਨਾ ਚੱਲੂਗੀ?
ਕਿਹੜੀ
ਆਹਾ ਜੀ।
ਇਹ ਵੀ ਬਸ ਐਸਾ ਕੁਛ ਲੂਗੀ।
ਇਹ ਕੱਢੂਗੀ? ਡੇਢ ਮਹੀਨਾ,
ਇਹ ਪਹਿਲਾਂ ਸੂਪਾ ਚੱਡਾ ਹਰਾ ਕਰੀ ਖੜੀ ਆ।
ਅੱਧੀ ਭਾਦੋਂ ਸੂਗੀ।
ਇਹਦਾ ਨੀ ਕੋਈ ਖਤਰਾ?
ਬਾਬਾ ਇਹਦਾ ਖਤਰਾ ਨਹੀਂ, ਜੇ ਕੋਈ ਇਹਦਾ ਖਤਰਾ ਕਹਿ ਦੇ ਬੱਕਰੀ ਵਾਪਸ ਕਰਾ ਦੂੰਗਾ।
ਨਹੀਂ ਨਹੀਂ, ਇਹਦਾ ਕੋਈ ਲੈ ਯਾਰ ਤਹਾੜੇ ਮਾਸ ਚ ਹੈਗੀ
ਪਾਲੀ ਕਹਿ ਦੇ ਜੇ ਕੋਈ ਸਾਡਾ, ਜਿੰਨਾ ਸਾਡਾ ਪਾਲੀਆਂ ਦਾ ਸਮਾਜ ਹੈ।
ਯਾਰ, ਉਤਲੀ ਉਤਲੀ ਚਮੜੀ ਜੀ ਆ ਕੱਲੀ ਜੇ ਤਾਈ।
ਚੈੱਕ ਕਰ ਦੇ ਜੀ।
ਭਾਈ 12,000 ਦਵਾ ਦਿਆਂ।
ਨਹੀਂ,
ਓਏ ਯਾਰ 3000 ਤਾਂ ਧਾਰਾ ਬਾਬਾ ਦੇਊ, ਨੌ ਅੱਜ ਭੱਖ ਲਵੇ ਤਾਂ।
ਉਹ ਤਾਂ ਠੀਕ ਹੈ ਗੱਲ।
ਉਹ ਕਹਿੰਦਾ ਚੱਲ ਯਾਰ ਮੈਂ ਦੇ ਦੇਣਾ ਧਾਰੇ ਸਧਾਰੇ। ਉੱਥੇ 8-8 ਹਜ਼ਾਰ ਦੀਆਂ ਪੱਠਾਂ ਛੱਡੇ ਡੱਡੀਆਂ ਗਾਈਆਂ ਵਰਗੀਆਂ।
ਮੈਂ ਤਾਂ ਮੁੱਲ ਹੀ ਨਹੀਂ ਕਰਿਆ ਤੈਨੂੰ ਉਹ ਗੱਲ ਵਾਲਾ ਤਾਂ ਭਕਾਈ ਬਾਈ ਯਾਰ। ਇਹ ਤਾਂ ਗੱਲ ਠੀਕ ਹੈ।
ਕਿਉਂ ਬਾਬਾ, ਮੈਂ ਤਾਂ 12 ਲਾਤਾ ਹੈ ਬਾਬੇ।
ਠੀਕ ਆ ਫਿਰ ਹੁਣ ਜਿਵੇਂ ਤੂੰ ਕਰ ਦਿੱਤਾ।
ਨਹੀਂ ਕਰਤਾ ਨਹੀਂ, ਮਰਜ਼ੀ ਤੇਰੀ ਵੀ ਨਾਲ ਚਾਹੀਦੀ ਹੈ ਮੇਰੇ।
ਨਹੀਂ, ਮੇਰੀ ਮਰਜ਼ੀ ਤੁਹਾਡੇ ਨਾਲ ਸਹਿਮਤ ਹੈ ਕਿਉਂ ਵੀ ਬਾਈ? ਵੀ ਤੈਨੂੰ ਜਾਂਦੀ ਇਹਨਾਂ ਨੇ ਦੱਸ ਤੇ ਤੂੰ ਗਾਹਾਂ ਨਿਬੇੜ ਤੇ ਕੰਮ।
ਕਿਉਂ ਵੀ ਮੰਨਿਆ? ਫਿਰ ਹੋਰ ਕੀ ਕਰਾਂ ਹੁਣ, ਕਸਰ ਕਾਦੀ ਰਹਿ ਗਈ?
ਬਾਹਲੀ ਕਸਰ ਰਾਜੂ, ਪਰ ਮੈਂ ਮੁੱਲ ਹੀ ਨਹੀਂ ਕਰਿਆ ਇੰਨਾ ਨਫਾ, ਮੈਂ ਤਾਂ ਬੜਾ ਫਰਕ ਰੱਖਿਆ।
ਉਹ ਫਿਰ ਇੱਕੋ ਹੀ ਲਾ ਦੇ, ਕਿੰਨੀ ਦੇਣੀ ਆ ਯਾਰ? ਨਹੀਂ ਦੇਣੀ ਤਾਂ ਦੱਸ।
ਮੈਂ ਤਾਂ ਇੱਕ ਹੀ ਦੱਸਿਆ, 500 ਘੱਟ ਦੇ ਦੇ ਬਸ।
500 ਕਿੰਨਾ?
16.5 ਹੀ ਲੈ ਜਾ।
ਕੀ ਕਰਾਂ ਯਾਰ, ਘੇਰ ਕਸੂਤਾ।
ਬੱਕਰੇ ਪੈਸੇ ਵੀ ਨਹੀਂ ਮੰਗੇ ਮੈਂ, ਉਹ ਲੋਕ 20 20 ਹਜ਼ਾਰ ਮੰਗੇ ਨੇ, 25 25, ਆਪਾਂ ਮੁੱਲ ਵੀ ਨਹੀਂ ਮੰਗਿਆ।
ਸਾਈ ਕੱਢ ਸਰਦਾਰਾ।
ਜਿਹਨਾਂ ਦੇ ਸੂਣ ਵਾਲੀ ਬੱਕਰੀ ਆ।
ਨਹੀਂ, ਸਰਦਾਈ ਸਾਜ ਤਾਂ ਕਰ ਲਾਂਗੇ, ਉਹ ਨਹੀਂ ਗੱਲ ਹੁੰਦੀ, ਪਰ ਸਾਰਾ ਕੁਝ ਵੇਖਣਾ ਹੀ ਪੈਂਦਾ ਰਾਜੂ। ਹਾਂ। ਕੋਈ ਗੱਲ ਨਹੀਂ, ਸਾਈਦਾ ਫੜਾ ਕੋਈ।
ਫਿਰ ਸਾਈ ਮੋੜ ਜੂ ਤੁਹਾਡੀ ਜਿੰਨੀ ਵੀ ਪੱਗੂ ਲੈ ਲਿਓ, ਨਹੀਂ ਨਾ।
ਘੱਟ ਆਈ ਲੈਣੀ ਆ, ਘੱਟ ਆਈ ਦਿਖਾਣੇ ਬੱਕਰੀ ਆਪਾਂ। ਰੇਂਜ ਘੱਟ ਆਈ ਬਸ ਰਹਿਣ ਦੇ।
ਓਏ ਕਾਂ ਨੂੰ ਦਿਖਾ ਦੇਣੇ ਘੱਟ ਵਾਲੀ। ਕਿਹੜੀ ਹੈ ਘੱਟ ਵਾਲੀ?
ਨਹੀਂ ਗੱਲ ਦਿਖਾਣੇ ਕੋਈ ਹੋਰ ਦਿਖਾ।
ਦੱਸ ਕਿਹੜੀ ਹੈ?
ਆਹ ਦੇਖ ਲੋ ਡੱਬੀ ਬੱਟ।
ਓਏ ਇਹਦਾ ਕੀ ਪਤਾ ਹੁਣ, ਕਾਸੂ ਥਣ ਚੜਿਆ ਪਿਆ।
ਫਿਰ ਗੱਲ ਤਾਂ ਫਿਰ ਉਹੀ ਹੈ ਨਾ।
ਉਹ ਲਾਣੇਦਾਰਾ ਸਾਈ ਕੱਢ।
ਉਹ ਤਾਂ ਕਹਿੰਦਾ ਪਹਿਲਾਂ ਹੀ ਬਾਹਲੇ ਲਾਤੇ, ਸੌਦਾ ਹੋਣਾ ਨਹੀਂ ਇਹਦਾ ਆਪਾਂ ਨੂੰ। ਹਾਂ, ਆਪਾਂ ਨਾ ਵੀ ਗੱਲ ਕਾਹਨੂੰ ਐਵੇਂ ਰਹਿ ਕਰ ਲਾ।
ਇੱਕ ਗੱਲ ਸੁਣ ਲੈ ਲਾਣੇਦਾਰਾ, ਜਿੱਥੇ ਮਰਜ਼ੀ ਵਗ ਜੀ, ਸਾਰੀਆਂ ਬੱਕਰੀਆਂ ਚੋਂ ਵੀ ਮੈਂ ਤਾਂ ਚੰਗੀ ਪਤਲੀ ਚਮੜੀ ਦੀ ਫੜ ਕੇ ਕੱਢੀ ਐ। ਮੈਨੂੰ ਵੀ ਪਾਲੀਆਂ ਪਤਾ ਹੈ ਬੱਕਰੀਆਂ ਬਾਰੇ ਥੋੜਾ ਜਿਹਾ। ਜੇ ਮੈਂ ਥੱਲਿਓਂ ਕੱਚਾ ਮੁੱਲ ਲਾ ਕੇ ਚੱਕ ਲਈ ਇਹ, ਤੂੰ ਮੇਰੀ ਗੱਲ ਗੱਲ ਨਾ ਲੱਗੀ। ਮੈਂ ਉਹ ਵੀ ਟਿਕਾਉਣਾ, ਤੂੰ ਵੀ ਟਿਕਾਉਣਾ। ਜੇ ਮੈਂ ਥੱਲਿਓਂ ਕੱਚੇ ਤੋਂ ਚੱਕ ਲਈ ਨਾ, ਤਾਂ ਤੂੰ ਮੇਰੇ ਗੈਲ ਨਾ ਲੱਗ ਵੀ ਰਾਜੂ ਨੇ ਕੱਚੇ ਤੋਂ ਚੱਕ ਲਈ। ਜਾ ਕੇ ਤਾਂ ਖੜੂਗੀ ਇਹ ਪੱਕੇ ਤੇ। ਉਹ ਵੀ ਗਰੀਬ ਆਦਮੀ ਮੁੱਲ ਲਿਆ, ਪਤਾ ਨਹੀਂ ਕਿਵੇਂ ਲਿਆ, ਕਿੱਥੋਂ ਲਿਆ, ਕਿਹਦਾ ਘਰ ਪੱਟਿਆ।
ਕੋਈ ਨਹੀਂ, ਵੇਖ ਲਾ ਸੀ ਰਹਿ ਕਰ ਲਾ।
ਜੇ ਤੈਨੂੰ ਚੰਗੀ ਲੱਗੂ ਲੈ ਲਈ, ਨਹੀਂ ਲੱਗੂ ਨਾ ਸੀ।
ਹਾਂ, ਨਹੀਂ ਰਹਿਣ ਦੇ।
ਚੱਲ ਤੇਰੇ ਨਾਲ ਮੈਂ ਸਲਾਹ ਵੀ ਕਰਿਓ ਨਾ,
ਕਰਿਆ ਕਰਿਆ ਪਹਿਲਾਂ ਸਲਾਈ ਕਰ ਰਾਜੂ, ਕਾਹਨੂੰ ਐਵੇਂ ਮੁੱਲ ਕੱਢਣਾਗਾ ਹੋਰ।
ਤੇਰੇ ਨਾਲ ਸਲਾਹ ਵੀ ਕਰਿਓ ਨਾ। ਨਹੀਂ ਅਗਲੇ ਦੀ ਬੱਕਰੀ ਮੈਂ ਨੰਗੀ ਨਹੀਂ ਕਰਦਾ।
ਮੈਂ ਤਾਂ ਉਹਦਾ ਮੁੱਲ ਹੀ ਨਹੀਂ ਮੰਗਾ ਬਾਹਲਾ।
ਉਹ ਬਾਬਾ ਕਹਿੰਦਾ ਭਾਈ 13,000 ਦੀ ਲੈ ਜੀ।
ਨਹੀਂ।
ਆ ਮੈਂ ਐਵੇਂ ਤੈਨੂੰ ਵਿੰਗ ਬੁਲਾਵੇਂ ਪਾਵਾਂ।
ਨਹੀਂ, ਉਹ ਤਾਂ ਗੱਲ ਠੀਕ, ਕੋਈ ਗੱਲ ਨਹੀਂ, ਐ ਕਿਹੜਾ ਕੋਈ ਗੁੱਸਾ ਤੈਂ ਤਾਂ ਹੁਣ ਕੋਈ ਪੌਦਾ ਲਾਉਣਾ ਨਾਲ ਨਹੀਂ ਕਹਿਣਾ।
ਉਹਨੇ ਇੱਕ ਚ ਨਿਬੇੜਤੀ, ਉਹਨੇ ਇੱਕ ਚ ਨਿਬੇੜਤੀ, ਕਹਿੰਦਾ 13,000 ਦੀ ਦਵਾ ਦੇ ਜਵਾਕ ਦੇ ਦੇ।
ਨਹੀਂ, ਬੱਕਰੀ ਵੀ ਦਿਨਾਂ ਦੇ ਸੁਣਿਆ ਰਾਜੂ, ਮੈਂ ਤੈਨੂੰ ਮੁੱਲ ਹੀ ਨਹੀਂ ਕਰਿਆ ਯਾਰ।
ਹੈ
ਉਹ ਤਾਂ ਤੂੰ ਆਪ ਹੀ ਦੇਖ ਲਾ, ਤੂੰ ਰੋਜ਼ ਪਸ਼ੂ ਹੀ ਦਵਾਉਣਾ ਗਾ। ਜੇ 13 ਹੀ ਲੈ ਜਾ, 13 ਹੀ ਲੈ ਜਾ।
ਬਾਬੇ ਉਰੇ ਆ, ਦੋਏ ਜਣੇ ਉਰੇ ਆਓ।
ਮੈਂ ਉਹ 20,000 ਮੰਗ ਲੈਣਾ, ਫਿਰ ਉਹਦਾ ਫਾਇਦਾ ਨਹੀਂ ਕੋਈ ਗੱਲ ਦਾ ਕਿ ਨਹੀਂ?
ਇੱਕ ਗੱਲ ਸੁਣਦੇ ਹੋ?
ਨਹੀਂ, ਮੰਗ ਲੈ ਬਾਈ, ਹੁਣ ਮੰਗ ਲੈ ਤਾਂ ਕੀ ਹੋ ਜੂ।
ਨਹੀਂ ਬਾਈ ਯਾਰ, ਇਹਨੂੰ ਪਤਾ ਹੀ ਆ ਮਾਲ ਦਾ
9 ਤੇ ਚਵਾਰਾ ਹੈ,
ਮੰਗ ਲੈ ਫੇਰ ਵੀ ਅਗਲੇ ਦੀ ਬੱਕਰੀ ਆ।
ਬੰਦਾ ਇਹ, ਹੁਣ 20 ਮੰਗ ਕੇ ਮਗਰ ਪਾ ਕੇ ਰੱਖਣੀ ਉਹਦਾ ਕੋਈ ਫਾਇਦਾ ਨਹੀਂਗਾ।
ਇਹ ਕੜਿਆ ਕੜਾ ਨੱਕਾ ਆਪਾਂ ਛੱਡ ਜਾਂਦੀਆਂ ਜਾਣਪਣੇ ਚ, ਦੂਆ ਚੂੜੀਆਂ ਪਾ ਕੇ ਮਿੰਟ 'ਚ ਵਿਆਹ ਕੇ ਲੈ ਜੂਗਾ।
ਬੱਕਰੀ ਦਾ ਖੜੀ ਆ ਤਾਂ ਵਿਕਣ।
ਚਲੋ ਚਲੋ, ਜਿਹਦਾ ਅੰਨ ਜਾਲਾ ਫਿਰ।
ਸੁਹਾਗ ਦੀਆਂ ਨਾਲੇ ਪੱਕੀਆਂ, ਸਾਨੂੰ ਪਤਾ ਵੀ ਬੱਕਰੀ ਕਿੰਨੇ ਦੀ ਹੈ।
ਉਹ ਤਾਂ ਹੁਣ ਅੰਨ ਜਾਲਾ ਉੱਥੇ ਹੀ ਜਾਊਗੀ।
ਤੈਂ ਹਜੇ ਬੱਕਰੀ ਨਹੀਂ ਖਰੀਦੀ, ਪਹਿਲੀ ਵਾਰ ਬੇਲ ਚਾੜਦਾ ਕੋਠੇ ਤੇ, ਕੱਦੂ ਦੀ ਵੀ ਟੁੱਟ ਨਾ ਜਾਵੇ ਲੜੀ। ਹਾਂ, ਮੇਰੀ ਗੱਲ ਜਿੱਥੇ ਤੂੰ ਕਹਿੰਦਾ ਨਾ ਉੱਥੇ ਜੇ ਮੈਂ ਠੋਰ ਕੇ ਦੇਖ ਲੈਣਾ, ਊਂ ਤੇਰੀ ਮਰਜ਼ੀ ਹੈ।
ਮੈਂ ਤੁਹਾਨੂੰ ਦੱਸਿਆ ਸੀ 13 ਚ ਲੈ ਦੇ ਫਿਰ, ਹੋਰ ਹੁਣ ਕੀ।
ਉਹ ਤਾਂ ਮੈਨੂੰ ਪਤਾ ਹੀ ਸੀ, ਮੈਂ ਆਪਦੇ ਲਈ ਪਾਉਂਦਾ ਸੀ, ਤੈਂ ਕਾਹਨੂੰ ਬੋਲਦਾ। ਲੈ ਬਾਈ ਉਰਾ ਕਰ 13.5 ਦੀ।
ਨਹੀਂ ਰਾਜੂ, ਪਤਾ ਨਹੀਂ। ਨਹੀਂ ਨਹੀਂ,
ਕਿਉਂ ਕਿਉਂ ਉਹ ਉਰਾ ਹੱਥ ਕਰ ਓਏ, ਛੱਡ।
ਹੱਥ ਕਰਨਾ ਕੀ ਪਤਾ।
ਮੈਂ ਬਾਬੇ ਬਾਬੇ ਐ ਨਾ ਜਾ, ਐ ਨਾ ਜਾ, ਐ ਨਾ ਜਾ।
ਨਹੀਂ, ਠੀਕ ਆ ਰਾਜੂ ਯਾਰ ਹੁਣ।
ਗੱਲ ਸੁਣ, ਮੈਂ ਇਹਨੂੰ ਜਾਣਦਾ ਵੀ ਨਹੀਂ ਵਿਚਾਰੇ ਨੂੰ, ਮੰਡੀ ਮੰਡੀ ਜਾਣਦਾ।
ਨਹੀਂ ਚੱਲ, ਉਹ ਤਾਂ ਕੋਈ ਨਹੀਂ।
ਚੱਕੋ ਨਿਬੜ ਗਈ ਪੂਰੀ 14 ਦੀ, ਛੱਡ ਜਵਾਕ ਨੂੰ ਨਾ।
ਨਹੀਂ ਨਹੀਂ ਰਾਜੂ, ਉਹ ਨਾ, ਉਹ ਨਹੀਂ, ਲੈ ਲੈ, ਉਹ ਨਹੀਂ ਯਾਰ,
ਓਏ ਦੇ ਦੇ, ਨਾ ਨਾ ਉਹਦੇ ਬਿਨਾਂ ਕਹੇ 500 ਪਾਤਾ, ਦੇ ਦੇ ਵਿਚਾਰੇ ਨੂੰ, ਦੇ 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 ਦੇ, ਓਏ ਦੇ ਦੇ ਜਵਾਕ ਨੂੰ, ਨਾ ਦੇ ਦੇ ਜਵਾਕ ਨੂੰ।
ਨਹੀਂ ਫਿਰ ਆਪਾਂ ਮੁੱਲ ਹੀ ਕਰਿਆ ਇਹ ਤਾਂ ਆਪਾਂ ਛੋਟੇ। ਨਹੀਂ ਨਹੀਂ, ਮੂੰਹੋਂ ਮੰਗੀ ਤਾਂ ਨਹੀਂ ਮਿਲਦੀ, ਕੋਈ ਗੱਲ ਨਹੀਂ, ਆਪਾਂ ਮੁੱਲ ਹੀ ਨਹੀਂ ਕਰਿਆ ਬੜਾ ਯਾਰ।
ਮਹੂ ਮੰਗੀ ਮੌਤ ਨਹੀਂ ਮਿਲਦੀ। ਹਲੋ,
ਲੈ ਰਾਜੂ,
ਆ ਮੈਂ ਮੰਡੀ ਚ ਆ ਭਾਈ। ਓਏ ਆ ਸਿੱਧਾ ਹੀ ਆ ਜਾ, ਜਿੱਥੋਂ ਲਿਖਿਆਈ ਕਰਦੇ ਨੇ ਸਟੇਜ ਤੋਂ ਸਿੱਧਾ ਹੀ ਆ ਗਲੀ ਆ ਜਾ। ਓਏ ਮੰਡੀ 'ਚ ਆ ਬਾਈ।
ਚੱਲ ਆਜੋ ਫਿਰ ਕੋਈ
ਬਾਈ ਭੱਜਣਾ ਲਾਣੇਦਾਰਾ, ਓ ਲਾਣੇਦਾਰਾ ਉਰੇ ਆ। ਓਏ ਗੱਲ ਤਾਂ ਸੁਣ,
ਸੁਣਨ ਵਾਲੀ ਗੱਲ ਰਹੀ।
ਉਰੇ ਆ, ਮੈਂ ਸੁਣੂੰਗਾ ਗੱਲ। ਓ ਬਾਬਾ ਉਰੇ ਤਾਂ ਮੇਰੀ ਤਾਂ ਸੁਣ ਨਹੀਂ ਪਾਉਂਦਾ, 1 ਰੁਪਿਆ ਨਹੀਂ ਪਾਉਂਦਾ ਯਾਰ। ਓਏ ਉਹ ਲਾਣੇਦਾਰ ਨੂੰ ਤਾਂ ਮੋੜਾ, ਇੱਕ ਦੀ ਸਲਾਹ ਹੈ, ਦੂਏ ਦੀ ਸਲਾਹ ਨਹੀਂ।
ਚੱਲ ਕੋਈ ਨਾ, ਰਹਿਣ ਦੇ, ਇਹ ਕਿਹੜਾ ਕੋਈ
ਤੂੰ ਰਾਹ ਤਾਂ ਹੋ ਜਾ। ਓਏ ਜਵਾਕਾਂ ਨੂੰ ਨਾਰਾਜ਼ ਨਾ ਕਰ ਖਾੜੇ ਚੋਂ।
ਮੈਂ ਤੈਨੂੰ ਦੱਸ ਗੱਲ ਤੂੰ ਕਰ।
ਉਰੇ ਨੇੜੇ ਤਾਂ ਆ ਜਾ, ਮੇਰੇ ਲਵੇ ਤਾਂ ਆ ਜਾ।
ਉਹ ਨੇੜੇ ਆ, ਕੋਈ ਉਹ ਨੇੜੇ ਉਹ ਤਾਂ ਡਿੱਗੀ ਜਾਂਦਾ ਇੱਥੇ।
ਓ ਬਾਈ ਉਰੇ ਆ, ਲਿਖਿਆਈ ਅਸੀਂ ਕਰਾ ਦਾਂਗੇ ਦੋਵੇਂ ਪਾਸਿਓਂ, ਬੰਨ ਵੇੜ,
ਹਾਂ ਹਾਂ, ਬੋਲ। ਨਹੀਂ ਰਾਜੂ ਯਾਰ, ਆਪਾਂ ਲਿਆਣੀ 16,000 ਦੀ ਬੱਕਰੀ ਲੈ ਯਾਰ।
ਵੱਧ ਹੀ ਕਿਹਾ ਤਾਂ।
ਨਹੀਂ ਨਹੀਂ,
ਲਿਖਿਆਈ ਅਸੀਂ ਕਰਾ ਦਾਂਗੇ।
ਨਵੇੜ ਨਵੇੜ ਕੰਮ ਜੇਬ ਚ ਪਾ ਹੁਣ।
ਉਹ ਨਹੀਂ ਬਈ, ਜੇਬ ਚ ਨਹੀਂ, ਗੱਭਣਾ ਬੱਕਰੀ ਯਾਰ, ਦਿਨਾਂ ਦੇ ਸੁਣਦੀ ਆ, ਬੋਣੀ ਵਾਲਾ ਕੰਮ ਕੀ ਆ, ਬੱਚੇ ਵੀ ਦੋ ਦੋ ਵੀ ਹੋਣਾ,
ਉਹ ਵਧ ਗਿਆ ਤੂੰ ਬੌਣੀ ਕਰ ਵਧ ਗਿਆ।
ਇਹਨੂੰ ਬਚਿਆ ਨਹੀਂ ਨਾ ਕੁਛ, ਜੇ ਇਹਨੂੰ ਬਚਦਾ ਹੁੰਦਾ ਫੱਟ ਦੇ ਕੇ ਕਹਿੰਦਾ ਲੈ ਜਾ।
ਚਾਰ ਬੱਕਰੀ ਖੜੀ ਆ। ਮੈਂ ਉਹੀ ਗੱਲ, ਬੱਕਰੀ ਮੈਂ ਹੋਰ ਦੇ ਦਿੰਦਾ, ਲੈ ਤੂੰ ਘੱਟ ਕਰਕੇ ਦੇ ਦਿੰਦਾ, ਗੱਲ ਐ ਤਾਂ ਨਹੀਂ ਕੋਈ ਚੀਜ਼ ਆ ਫੇਰ ਬੱਕਰੀ ਵੀ ਤਿਆਰ ਖੜੀ ਆ।
ਨਹੀਂ ਹੋਰ ਲੈਣੀ, ਹੋਰ ਨਹੀਂ ਲੈਣੀ ਯਾਰ। ਜਾ 14.5 ਚ ਨਿਬੜ ਗਈ ਬਸ, ਆਪੋ ਦੀ ਲਿਖਾਈ ਕਰਾ। ਆ ਬਾਬਾ ਦੇ ਰੁਪਈਏ ਚੱਕ। ਓਏ ਆ ਜਾ, ਅੱਜ ਕਿੱਥੇ ਭੱਜੇਗਾ ਤੂੰ ਯਾਰ, ਸਾਡੀ ਵੀ ਕਦਰ ਕਰ ਕੁਛ। ਓਏ ਆ ਜਾ ਬਾਈ, ਓਏ ਆ ਜਾ, ਹੋ ਗਿਆ। ਲਿਆ ਲੈਣੇ ਦਾ ਨਾ ਹੁਣ ਤਾਂ ਮੇਰੀ ਜ਼ਬਾਨ ਤਾਂ ਨਾ ਕੱਚੀ ਕਰਾਓ। ਹੁਣ ਅਗਲੇ ਦੀ ਮੁਫਤ ਕਿਵੇਂ ਫੜਾ ਦਿਆਂ ਯਾਰ? ਉਹ ਵੀ ਗਰੀਬ ਆਦਮੀ ਹੈ ਵਿਚਾਰਾ, ਕਿੱਥੋਂ ਲਿਆ, ਕਿਵੇਂ ਲਿਆ? ਤਿਆਰ ਪੱਠ ਹੈ, 10 ਦਿਨਾਂ ਵੀ ਨਹੀਂ, 5 ਦਿਨ ਵੀ ਨਹੀਂ ਕੱਢਦੀ, ਤਿਆਰ ਪੱਠ ਹੈ, ਤਿਆਰ ਪੱਠ।
ਤਿਆਰ ਆ ਸੁਣਦੀ ਆ ਹੁਣ ਗੱਲ ਤਾਂ ਹੋਈ।
ਹਾਂ, ਸਾਰੇ ਕਹਿਣ ਲੱਗ ਰਹੇ ਤਿਆਰ ਪੱਠ ਹੈ।
14 ਕਿੱਥੇ ਹੁੰਦਾ?
14.5 ਨਿਬੜ ਗਈ। ਮੈਨੂੰ ਜ਼ਮੀਨਾਂ ਦੀ ਰੁਪਈਆ ਮਾਂਚਦਾ ਵੇ ਯਾਰ, ਕੁਛ ਨਹੀਂ, ਮੈਂ ਤਾਂ ਐਂ ਸੋਚ ਲੂੰ ਅੱਜ ਮੈਂ ਕੁਛ ਵੀ ਨਹੀਂ ਖੱਟਿਆ ਪੰਜਾਬ ਚੋਂ।
ਲੈ।
ਹਾਂ ਯਾਰ, ਕਿੱਡੀ ਗੱਲ ਹੈ, ਜਵਾਕਾਂ ਨੂੰ ਬੱਕਰੀ ਲੈ ਕੇ ਜਾ ਘਰ ਨੂੰ।
ਹੁਣ ਇਹਦੀ ਵਾਰੀ ਉਹ ਕਿੜ ਕਰਦੇ ਹੁਣ ਕਿਹੜਾ ਇੱਕ ਛਾਪਾ।
ਆ ਜਾ, ਪਾਸ ਕਰ ਲੈ। ਓ ਬਾਬੇ, ਉਹ ਯਾਰ ਜਮੀ ਜਾਂਦਾ ਦੇਖੇ, ਫਿਰ ਹੋਰ ਕੀ ਕਰੀਏ? ਜਾਂਦੇ ਚੋਰ ਦੀ ਪੱਗੇ ਸੀ।
ਉਹਨਾਂ ਦੇ ਘਰੇ ਫੋਨ ਕਰਕੇ ਪੁੱਛ ਲਓ ਵੀ 14,500 ਦੀ ਬੱਕਰੀ ਲੈਤੀ ਹੈਗੀ, ਐ ਕਰ ਲਓ।
ਸਹੀ ਗੱਲ ਆ।
ਇਹੋ ਜੀ ਬੱਕਰੀ 14.5 ਦੀ ਜਿਹੜੇ ਬੰਦੇ ਨੂੰ ਮਿਲ ਗਿਆ ਤਾਂ ਫਿਰ ਤੂੰ ਹੀ ਛੱਡ ਰਿਹਾ।
ਉਹ ਤਾਂ ਰਾਜਾ ਹੀ ਹੈ।
ਛੱਡ ਰਿਹਾ।
ਆਰ ਇੱਕ ਗੱਲ ਹੋਰ ਹੈ, ਬੱਕਰੀ ਮੈਂ ਹੁਣੇ ਜੇ ਤੁਸੀਂ ਛੱਡਦੇ ਹੋ ਹੁਣੇ ਵੇਚੂ, ਨਹੀਂ ਮੇਰੇ ਘਰੇ ਜਾਊ।
ਵੇਚਦੀ ਆ ਬੱਕਰੀ ਦਾ ਵੇਚੀ ਮੈਨੂੰ ਪਤਾ ਵਿਕੀ ਖੜੀ ਆ।
ਵੇਚੇਗਾ ਡਰਾਉਣਾ ਸਾਨੂੰ ਤੂੰ।
ਨਾ ਬਾਬੇ, ਡਰਾਉਣਾ ਨਹੀਂ।
ਹੋਰ ਕੀ ਗੱਲ ਇਹ?
ਨਾ ਨਹੀਂ ਬਾਬਾ, ਇਹ ਜ਼ਬਾਨਾਂ ਦੇ ਵਿਕ ਜਾਂਦੀ ਹੈ, ਵਿਕ ਜਾਂਦੀ ਹੈ।
ਮੈਂ ਵੇਚੀ ਤੇ ਬੱਕਰੀ ਹੈਗੀ ਹੈ, ਅਸੀਂ ਇਹਨੇ ਕੋਈ ਹੋਰ ਲੈ ਜਾਊਗਾ।
ਅਗਲਾ ਕਹਿੰਦਾ ਮੈਂ,
ਅੱਜ ਮੰਦਰ ਵਿਕੀ ਚਲਾ ਕੇ ਹੋਰ ਵੀ ਵਿਕੂਗੀ।
ਵਿਕਣੋਂ ਨਹੀਂ ਕੋਈ ਵੀ ਚੀਜ਼ ਰਹਿੰਦੀ।
ਅਗਲਾ ਕਹਿੰਦਾ ਮੇਰੇ ਉਹਨੇ ਛੱਡਤੀ ਪਖਰੀ ਦਾ ਵਿੱਚ ਲਵੇ, ਇਹੋ ਜਿਹੇ ਗੱਫੂਏ ਸੁਣੀ ਜਾਂਦੇ ਨੇ ਚਰਨੇ ਵਰਗੇ।
ਅਸੀਂ ਦਾ ਕੀ ਸੌਦਾ, ਗੱਲ ਤਾਂ ਸੁਣਨੀ ਆ ਹੁਣ ਤੁਹਾਡੀ ਬਣੀ ਜਾਂਦੀ ਹੈ।
ਇਹ ਵਿਕੀ ਜਾਣੀ ਹੈ ਮੈਂ ਤਾਂ ਅੰਦਰ ਕਹਿੰਦਾ ਨਹੀਂ ਵਿਕਦੀ, ਤਾਂ ਤੂੰ ਹੀ ਮਾਰ ਸਾਡੇ ਕੋਲ ਦਾ।
ਧਾਰਾਂ ਮਾਰੀ ਮਾਰਤੀ ਤੀ ਮੈਂ ਤਾਂ ਧਾਰ ਤੂੰ ਤਾਂ ਚੇਪਾ ਕੱਢਿਆ ਆਪਾਂ ਨੇ, ਕੋਈ ਨੁਕਸ ਨਹੀਂ ਹੈਗਾ।
ਬਸ ਫਿਰ ਠੀਕ ਹੈ, ਅਸੀਂ ਵਿਕੀ ਹੁਣ।
ਬਸ ਬਈ ਆ ਕਰਾ ਕੇ ਆਪਾਂ ਤੁਹਾਡੇ ਨਾਲ ਹੀ ਚੱਲਦੇ ਆਂ। 2 ਮਿੰਟ ਖੜ ਸਰਦਾਰਾ। ਆ ਲਓ ਜੀ ਤੁਹਾਡਾ 10 ਦਾ ਲੋਟ। ਲੈ ਬਈ ਆ ਜਾ, ਤੈਨੂੰ ਦਿਲਬਰ ਜਾਨੀਆਂ
ਖਾ ਲੈ ਬੱਕਰੀ ਓਏ।
ਦੇ ਦੇ ਮੁੰਡਿਆਂ ਨੂੰ ਨਿਸ਼ਾਨੀਆਂ। 3, 5, 6, 7, 8, 9, 10, 11, 12,
ਰੱਸੀ ਪਾ ਲਿਓ।
13, 14, ਇਹ ਚੱਕ 14.5। ਹੁਣ ਲਿਖਾਈ ਤਾਂ ਕਰਾ ਦੇਂਗਾ?
ਲਿਖਾਈ ਕਰਾ ਦਿੰਦੇ।
ਤੇਰੇ ਕਨੀਓ,
ਕਰਾ ਦੂਗਾ ਜੀ, ਕਿਹਾ ਕਰਾਈ ਜਾਊਗਾ।
ਕਰਾ ਨਾ।
ਤੇਰੇ ਕਨੀਓ।
ਹਾਂ ਹਾਂ, ਕਰਾ ਦਿੰਦੇ ਆ।
ਲੈ ਜਮੀ ਮਨਾਤਾ ਕੌਡੀ ਕੌਡੀ। ਖੜੀ ਸਟੇਸ਼ਨ ਤੇ ਰਹਿ ਗਈ ਆਪ, ਤੂੰ ਗੱਡੀ ਚੜ ਗਿਆ ਵੇ, ਛੱਡਤੀ ਸਟੇਸ਼ਨ ਤੇ ਖੜੀ।